ਦੇਖੋ, ਇਹ ਸਾਡਾ ਜਿਹੜਾ ਨਵਾਂ ਉਰੋਂ ਰੋਡ ਨਿਕਲਿਆ ਹੈ, ਇਹਦੇ ਕੁਝ ਮੰਗਾਂ ਨੂੰ ਲੈ ਕੇ ਤਿੰਨ ਪੁਲ ਲਵਾਉਣੇ ਸੀ, ਦੋਨੋਂ ਪਾਸੇ ਸਲਿੱਪ ਰੋਡਾਂ ਰਖਾਉਣੀਆਂ ਸੀ। ਉਹਦੇ ਲਈ ਬਹੁਤ ਲੰਬਾ ਸੰਘਰਸ਼ ਹੈ ਜਿਹੜਾ ਪਿੰਡ ਅਹ, ਪਡਿਆਲੇ ਦੀ ਸੰਗਤ ਨੇ ਤੇ ਬਾਕੀ ਹੋਰ ਨਾਲ ਦੀ ਨਾਲ ਲੱਗਦੇ ਪਿੰਡਾਂ ਦੀ ਸੰਗਤ ਨੇ ਇਹ ਸੰਘਰਸ਼ ਲੜਿਆ ਤੇ ਉਸ ਦੇ ਤਹਿਤ ਸਾਡੀ ਜੋ ਕਿਸਾਨ ਜਥੇਬੰਦੀਆਂ ਨੇ ਵੀ ਸਹਿਯੋਗ ਕੀਤਾ, ਮਦਦ ਕੀਤੀ, ਉਸ ਦਿਨ ਉਹਨੂੰ ਚੱਲ ਲੈ ਕੇ ਚੱਲਦੇ ਹੋਏ ਅੱਜ ਸਰਦਾਰ ਬਲ- ਬਲੀ- ਬਲਬੀਰ ਸਿੰਘ ਰਾਜੇਵਾਲ ਸਾਹਿਬ, ਜੋ ਕਿ ਬਹੁਤ ਸਨਮਾਨਯੋਗ ਸ਼ਖਸੀਅਤ ਨੇ, ਉਹਨਾਂ ਦਾ ਅੱਜ ਮਾਨ ਸਨਮਾਨ ਕੀਤਾ ਗਿਆ। ਉਹਨਾਂ ਦੇ ਨਾਲ ਪਰਮ ਸਿੰਘ ਪਰਮਦੀਪ ਸਿੰਘ ਬੈਦਵਾਨ, ਰਵਿੰਦਰ ਸਿੰਘ ਬਜੀਦਪੁਰ ਬਜੀਦਪੁਰ ਅਹ ਬਾਈ ਭਿੰਦਰ ਹੁਣੀ ਰੰਗੂਆਣੇ ਤੋਂ ਤੇ ਹੋਰ ਬਹੁਤ ਹੀ, ਗੁਰਪ੍ਰੀਤ ਸਾਡਾ ਛੋਟਾ ਭਰਾ ਪਲਹੇੜੀ ਤੋਂ, ਸਾਰੇ ਜਿੰਨੇ ਅਹ ਸਿਰਕੱਢ ਆਗੂ ਨੇ, ਕਿਸਾਨੀ ਲਈ, ਜ਼ਿਮੀਂਦਾਰਾਂ ਲਈ ਲੜਦੇ ਨੇ, ਉਹਨਾਂ ਦਾ ਅੱਜ ਸਨਮਾਨ ਕੀਤਾ। ਤੇ ਇੱਥੇ ਮੈਂ ਇਹ ਵੀ ਦੱਸਣਾ ਚਾਹੂੰਗਾ ਅਰੁਣ ਜੀ ਵੀ ਇਸ ਜੰਗ ਲ- ਜਿੱਤਣ ਦੇ ਵਿੱਚ ਸਾਡੇ ਫਾਰਮਰ ਸੀਐਮ ਪੰਜਾਬ ਸਰਦਾਰ ਚਰਨਜੀਤ ਸਿੰਘ ਚੰਨੀ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਜਿੱਦਣ ਧਰਨਾ ਦੀ ਸ਼ੁਰੂਆਤ ਹੁੰਦੀ ਹੈ ਤੇ ਅਹ, ਸਾਡੇ ਸਤਿਕਾਰਯੋਗ ਮਾਮਾ ਜੀ, ਮੈਂ ਕਹੂੰਗਾ ਦ- ਅਹ, ਹਰਦੇਵ ਸਿੰਘ ਬੂਟੀ ਤੋਂ, ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਜੇ ਬਾਈ ਰਾਜਵੀਰ ਹੁੰਦਾ ਤਾਂ ਅਸੀਂ ਅੱਜ ਏਦਾਂ ਨਾ ਰੋਲਦੇ। ਤਾਂ ਉਹ ਗੱਲ ਜਦੋਂ ਮੈਂ ਵੀਡੀਓ ਦੇਖੀ ਤਾਂ ਨਾਲ ਦੀ ਨਾਲ ਅਸੀਂ ਵੀ ਧਰਨੇ ਤੇ ਪਹੁੰਚੇ, ਤਾਂ ਖੜੇ ਪੈਰੀ ਅਸੀਂ ਚੰਨੀ ਸਾਹਿਬ ਨਾਲ ਫੋਨ ਤੇ ਗੱਲ ਕਰਕੇ, ਉਹਨਾਂ ਤੋਂ ਟਾਈਮ ਲੈ ਕੇ ਇੱਕ ਘੰਟੇ ਦੇ ਵਿੱਚ ਵਿੱਚ ਅਸੀਂ ਉਹਨਾਂ ਤੋਂ ਪ੍ਰੋਜੈਕਟ ਡਾਇਰੈਕਟਰ ਜਿਹੜਾ ਹੁੰਦਾ ਐਨਐਚਏਆਈ ਦਾ, ਉਹਨੂੰ ਕਾਲ ਕਰਾ ਕੇ ਅਗਲੇ ਦਿਨ ਸਵੇਰੇ ਜਾ ਕੇ ਮਿਲੇ, ਤਾਂ ਸਾਡੀਆਂ ਤਿੰਨੇ ਪੁਲਾਂ ਦੀਆਂ ਮੰਗਾਂ ਤੇ ਸਲਿੱਪ ਰੋਡ ਦੀ ਉਸੇ ਦਿਨ ਮਨਜ਼ੂਰ ਹੋ ਗਈ ਸੀ। ਬਟ ਸਿਰਫ ਇੱਕ ਜਿਹੜਾ ਪ੍ਰੈਸ਼ਰ ਰੱਖਣ ਲਈ ਵੀ ਕੱਲ ਨੂੰ ਠੇਕੇਦਾਰ ਬਿਨਾਂ ਅਧੂਰਾ ਛੱਡ ਕੇ ਇਸ ਕੰਮ ਨੂੰ ਨਾ ਚਲੇ ਜਾਵੇ, ਅਸੀਂ ਧਰਨਾ ਜਾਰੀ ਕੀਤਾ। ਅੱਜ ਉਸ ਜਿੱਤ ਦੀ ਖੁਸ਼ੀ 'ਚ ਕਹਿ ਲਓ ਤੁਸੀਂ, ਅੱਜ ਪਰਮਾਤਮਾ ਦਾ ਸ਼ੁਕਰਾਨਾ ਕੀਤਾ, ਗੁਰੂ ਸਾਹਿਬ ਤੋਂ ਆਸ਼ੀਰਵਾਦ ਲਿਆ ਤੇ ਮਾਨ ਸਨਮਾਨ ਕੀਤਾ ਵੱਖ-ਵੱਖ ਕਿਸਾਨ ਆਗੂ ਸਾਹਿਬਾਨ ਦਾ।
ਪਿੰਡ ਦੇ ਭਾਈਚਾਰਕ ਸਾਂਝ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਇੱਕ ਪਿੰਡ ਦਾ ਸਾਰਾ ਪਿੰਡ ਇਕੱਠਾ ਹੋਇਆ ਹੈ?
ਦੇਖੋ, ਇਹ ਇਹ ਮਸਲੇ ਹੀ ਏਦਾਂ ਦੇ ਹੁੰਦੇ ਨੇ। ਜੇ ਕਦੇ ਵੀ ਸਾਡੇ ਪਿੰਡ ਤੇ ਕੋਈ ਭੀੜ ਆਊਗੀ ਤਾਂ ਇਹਦੇ 'ਚ ਕੋਈ ਦੋ ਰਾਏ ਨਹੀਂ ਵੀ ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਨਹੀਂ, ਬਲਕਿ ਇੱਕ ਦੂਜੇ ਤੋਂ ਅੱਗੇ ਹੋ ਕੇ ਖੜਾਂਗੇ। ਤਾਂ ਸਾਡਾ ਭਾਈ, ਪਰਮਾਤਮਾ ਦੇ ਚਰਨਾਂ 'ਚ ਵੀ ਅਰਦਾਸ ਹੈ ਵੀ ਸਾਡਾ ਭਾਈਚਾਰਾ ਇਦਾਂ ਹੀ ਬਣਿਆ ਰਹੇ ਤੇ ਅਸੀਂ ਪਿੰਡ ਦੇ ਹਿੱਤ ਦੇ ਵਿੱਚ ਦਿਨ ਰਾਤ ਕੰਮ ਕਰਦੇ ਹਾਂ। ਇਹ ਫੇਲ ਸਕੀਮ ਸੀ, ਸਕੀਮ ਤਾਂ ਸੀ ਨਹੀਂ, ਸਕੈਮ ਸੀ ਇਹ। ਤੇ ਸ਼ੁਕਰ ਕਰੋ ਵੀ ਅਹ, ਕੱਲੇ ਸੰਘਰਸ਼ ਮਤਲਬ ਕਿਸਾਨ ਜਥੇਬੰਦੀਆਂ ਨੇ ਨਹੀਂ, ਬਲਕਿ ਸਾਡੀ ਪਾ- ਸਮੁੱਚੀ ਕਾਂਗਰਸ ਪਾਰਟੀ ਨੇ ਤੇ ਹੋਰ ਸਿਆਸੀ ਪਾਰਟੀਆਂ ਨੇ ਵੀ ਇਹਦਾ ਰੱਜ ਕੇ ਵਿਰੋਧ ਕੀਤਾ ਤੇ ਕੋਰਟ ਦੇ ਵਿੱਚ ਪੀਆਈਐਲਸ ਦਾਖਲ ਹੋਈਆਂ, ਜਿਹਦਾ ਨਤੀਜਾ ਆਇਆ ਕਿ ਇਹਦੇ ਉੱਤੇ ਕੰਪਲੀਟ ਰੋਕ ਜਿਹੜੀ ਲਾ ਦਿੱਤੀ ਗਈ ਹੈ। ਲੋਕਾਂ ਨੇ ਵੱਡੇ ਅੰਦੋਲਨ ਸ਼ੁਰੂ ਕਰ ਦਿੱਤੇ ਸੀ ਤੇ ਇਹ ਬਹੁਤ ਵਧੀਆ ਫੈਸਲਾ ਜਿਹੜਾ ਹਾਈ ਕੋਰਟ ਨੇ ਦਿੱਤਾ ਹੈ। ਇਹ ਸਕੈਮ ਜਿਹੜਾ ਇੱਥੇ ਹੀ ਪੂਰਨ ਤੌਰ ਤੇ ਬੰਦ ਹੋ ਜਾਣਾ ਚਾਹੀਦਾ।